ਫੜੇ ਗਏ ਨੇ, ਸੋ ਕਿਸ ਤਰ੍ਹਾਂ ਦੇਖਦੇ ਹੋ ਮਾਹੌਲ ਜਿਹੜਾ ਪੰਜਾਬ?
ਦੇਖੋ, ਗਿੱਦੜਵਾਹੇ 'ਚ ਪੈਸੇ ਫੜੇ ਗਏ ਤੇ ਉਹ ਕਹਿੰਦੇ ਨੇ ਕਿ ਕਾਂਗਰਸ ਕੈਂਡੀਡੇਟ ਦੇ ਪੈਸੇ ਸੀਗੇ, ਸ਼ਰਾਬ ਫੜੀ ਗਈ, ਇਹ ਸਾਰਾ ਕੁਝ ਸਰਕਾਰ ਕਰਾ ਰਹੀ ਹੈ। ਦੇਖੋ, ਮੈਂ ਇੱਕੋ ਗੱਲ ਕਹਿਣਾ, ਸਰਦਾਰ ਭਗਵੰਤ ਸਿੰਘ ਮਾਨ ਜਦ ਮੁੱਖ ਮੰਤਰੀ ਬੜੇ ਚੁਟਕਲੇ ਸੁਣਾਉਂਦੇ ਹੁੰਦੇ ਸੀਗੇ, ਉਹ ਕਹਿੰਦੇ ਜੋ ਵੀ ਲਾ ਕਾਨੂੰਨੀ ਹੁੰਦੀ ਹੈ ਉਹ ਸਰਕਾਰਾਂ ਦੀ ਰਾਏ ਨਾਲ ਹੁੰਦੀ ਹੈ, ਜੇ ਸਰਕਾਰ ਚਾਹੇ ਮਿੰਟ 'ਚ ਬੰਦ ਹੋ ਸਕਦੀ ਹੈ। ਤੇ ਹੁਣ ਮਾਨ ਸਾਹਿਬ ਪਤਾ ਨਹੀਂ ਇਹ ਕਿਉਂ ਕਰਾਉਂਦੇ, ਉਹਨਾਂ ਦੀ ਕੀ ਮਜਬੂਰੀ ਹੈ? ਜੇ ਚੀਫ ਮਿਨਿਸਟਰ ਬਣ ਕੇ ਵੀ ਨਹੀਂ ਰੱਜੇ ਤਾਂ ਹੋਰ ਕੀ ਕਰਨਾ ਉਹਨਾਂ ਨੇ? ਦੇਖੋ, ਪੰਜਾਬ ਨੂੰ ਅੱਜ ਜਿੱਥੇ ਲਿਆ ਕੇ ਆਪਾਂ ਖੜਾ ਕਰ ਦਿੱਤਾ ਹੈਗਾ, ਮੈਨੂੰ ਲੱਗਦਾ ਨਹੀਂ ਕਿ ਇੱਥੋਂ ਪੰਜਾਬ ਉੱਠੇ। ਮੈਂ ਨਹੀਂ ਕਹਿ ਰਿਹਾ, ਪੰਜਾਬ ਦਾ ਗਵਰਨਰ ਕਹਿ ਰਿਹਾ ਜਿਹੜਾ ਕਨਸਟੀਟਿਊਸ਼ਨਲ ਹੈਡ ਹੈ, ਕਿ ਪੰਜਾਬ 'ਚ ਲਾਅ ਐਂਡ ਆਰਡਰ ਖਤਮ ਹੋ ਚੁੱਕਾ, ਇੰਡਸਟਰੀ ਭੱਜ ਰਹੀ ਹੈ, ਲੋਕਾਂ ਨੂੰ ਪੰਜਾਬ ਸਰਕਾਰ 'ਤੇ ਭਰੋਸਾ ਨਹੀਂ ਰਿਹਾ, ਦਿਨ ਦਿਹਾੜੇ ਕਤਲ ਹੋਣ ਲੱਗ ਪਏ ਨੇ। ਅੱਜ ਵੀ ਉਹ ਕੋਈ ਤੁਹਾਡਾ ਮਿਊਜ਼ਿਕ ਡਾਇਰੈਕਟਰ ਆ, ਉਹਨੂੰ ਥ੍ਰੈਟ ਆਇਆ ਹੈਗਾ ਕਰਨ ਵਾਲੇ ਨੂੰ। ਮਤਲਬ ਜਿੱਥੇ ਤੁਸੀਂ ਇਹ ਤਾਲਿਬਾਨੀ ਹੁਕਮ ਜਾਰੀ ਹੋਣ ਲੱਗ ਪੈਣ, ਉੱਥੇ ਤੁਸੀਂ ਦੇਖ ਲਓ ਕਿ ਉਹਨੂੰ ਤੁਸੀਂ ਕਹਿ ਸਕਦੇ ਹੋ ਕਿ ਉਹ ਡੈਮੋਕ੍ਰੈਟਿਕ ਸੈਟਅਪ ਨਹੀਂ।
ਸਰ, ਅਕਾਲੀ ਦਲ ਨੇ ਜ਼ਿਮਨੀ ਚੋਣਾਂ ਤੋਂ ਜਿਹੜਾ ਉਹ ਗੁਰੇਜ਼ ਕੀਤਾ ਸੀ, ਕਿਨਾਰਾ ਕੀਤਾ ਸੀ। ਹੁਣ ਨਗਰ ਨਿਗਮ ਦੀ ਚੋਣਾਂ ਹੋਣੀਆਂ ਕਾਰਪੋਰੇਸ਼ਨ ਦੀਆਂ, ਉਸ ਨੂੰ ਲੈ ਕੇ ਕੀ ਤਿਆਰੀ ਹੈ? ਅਕਾਲੀ ਦਲ ਲੜੇਗਾ ਜਾਂ
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਕੁਛ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ, ਕੁਛ ਆਹ ਜਿਹੜੇ ਹੈਗੇ ਆ ਬਗਾੜੀਆ ਦਲ, ਸੁਧਾਰੀਆ ਨਹੀਂ ਬਗਾੜੀਆ ਦਲ, ਇਹਨਾਂ ਦਾ ਇੱਕੋ ਏਜੰਡਾ ਹੈਗਾ, ਅਕਾਲੀ ਦਲ ਬਦਨਾਮ ਕਰਨਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੇ ਖਿਲਾਫ ਬੋਲਣਾ, ਕਿਉਂਕਿ ਇਹ ਸਮਝਦੇ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅੱਜ ਸ਼ਖਸੀਅਤ ਇੱਕੋ ਇੱਕ ਸ਼ਖਸੀਅਤ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਨੂੰ ਇਕੱਠਾ ਰੱਖ ਸਕਦੀ। ਇਸ ਪ੍ਰਚਾਰ ਵਿੱਚ ਮੈਂ ਇਹਨਾਂ ਨੂੰ ਇੱਕੋ ਸਵਾਲ ਪਹਿਲਾਂ ਇਹ ਕਰਕੇ ਪੁੱਛਣਾ ਚਾਹੁੰਦਾ ਹਾਂ ਕਿ ਜਿਹੜੇ ਪੰਥਕ ਧੜੇ ਸੀਗੇ, ਉਹਨਾਂ ਨੇ ਚਾਰ ਕੈਂਡੀਡੇਟ ਵੀ ਅਨਾਉਂਸ ਕਰਤੇ ਸੀ, ਗਿੱਦੜਬਾਹਾ ਤੋਂ ਵੀ ਕਰਤਾ, ਬਰਨਾਲੇ ਤੋਂ ਵੀ ਕਰਤਾ, ਡੇਰਾ ਬਾਬਾ ਨਾਨਕ ਤੋਂ ਵੀ ਕਰਤਾ, ਚੱਬੇਵਾਲ ਤੋਂ ਵੀ ਕਰਤਾ, ਕਿ ਉਹ ਲੜੇ ਕਿਉਂ ਨਹੀਂ? ਤੇਰਾ ਇਹਨਾਂ ਨੂੰ ਕਹਿੰਦਾ ਬਗਾੜੀਆ ਅਕਾਲੀ ਦਲ ਨੂੰ, ਚੰਦੂਮਾਜਰਾ ਸਾਹਿਬ ਨੂੰ, ਵਡਾਲਾ ਸਾਹਿਬ ਨੂੰ। ਯਾਰ, ਤੁਸੀਂ ਕਹਿੰਦੇ ਸੀ ਕਿ ਸੁਖਬੀਰ ਕਰਕੇ ਨਹੀਂ ਜਿੱਤਦੇ, ਹੁਣ ਲੜ ਲੈਂਦੇ ਸੁਖਬੀਰ ਸਿੰਘ ਤੋਂ ਬਿਨਾਂ, ਪਤਾ ਲੱਗ ਜਾਂਦਾ ਕਿ ਕਿੱਥੇ ਖੜਦੇ ਹੋ। ਜੇ ਨੋਮੀਨੇਸ਼ਨ ਨੂੰ ਪ੍ਰਪੋਜ਼ ਕਰਨ ਵਾਲੇ ਤੁਹਾਨੂੰ ਦੋ ਬੰਦੇ ਮਿਲ ਜਾਂਦੇ ਤਾਂ ਮੈਨੂੰ ਫੜ ਲੈਂਦੇ। ਤੁਸੀਂ ਲੋਕ ਜਿਹੜੇ ਲੋਕਾਂ ਦੇ ਰਿਜੈਕਟਡ ਲੋਕ ਆ, ਮੈਨੂੰ ਤਾਂ ਇੱਕ ਦੋ ਅਖਬਾਰਾਂ 'ਚ ਵੀ ਖਬਰ ਛਪੀ ਕਿ ਜੀ ਲੀਡਰਸ਼ਿਪ ਬਦਲੂ, ਬਦਲਣੀ ਪੈਣੀ ਹੈ। ਜੇ ਹੁਣ ਹੈ ਚੰਦੂਮਾਜਰਾ ਸਾਹਿਬ, ਵਡਾਲਾ ਸਾਹਿਬ ਜਿਹੜੇ ਰਿਜੈਕਟਡ ਲੋਟ ਨੇ, ਜੇ ਉਹਨਾਂ ਨੂੰ ਪਾਸੇ ਕੀਤਾ ਤਾਂ ਹੀ ਅਕਾਲੀ ਦਲ 'ਚ ਜਾਨ ਪੈਣੀ ਹੈ ਨਾ। ਨਵੀਂ ਲੀਡਰਸ਼ਿਪ ਇਹ ਨਹੀਂ ਹੈ ਕਿ ਕੱਲ੍ਹ ਦੇ ਜਵਾਕ ਲਿਆ ਕੇ ਪ੍ਰਧਾਨ ਬਣਾ ਦੇਣੇ। ਗੱਲ ਇਹ ਹੈ ਕਿ ਜਿਹੜਾ ਪੁਰਾਣਾ ਖੁੰਡ ਮਾਲ ਹੈ, ਜਿਨ੍ਹਾਂ ਨੂੰ ਸਿਉਂਕ ਲੱਗ ਚੁੱਕੀ ਹੈ, ਉਹ ਪਾਸੇ ਕਰਨਾ ਪਊਗਾ। ਸਰਦਾਰ ਸੁਖਬੀਰ ਸਿੰਘ ਦੀ ਲੀਡਰਸ਼ਿਪ 'ਚ ਸਮੁੱਚੀ ਪਾਰਟੀ ਯੂਨਾਈਟਿਡ ਖੜੀ ਹੈ ਤੇ ਮੈਂ ਤਾਂ ਸਮਝਦਾ ਕਿ ਇਸ ਵੇਲੇ ਬਹੁਤ ਵੱਡੇ ਇਮਤਿਹਾਨ 'ਚ ਹੈ। ਜੇ ਮਾਹੌਲ ਜੇ ਕੱਲ੍ਹ ਦਾ ਦੇਖੀਏ, ਵਰਕਿੰਗ ਕਮੇਟੀ ਜੇ ਸੀ ਤੇ ਆਵਾਜ਼ਾਂ ਉੱਥੋਂ ਇਹ ਉੱਠ ਰਹੀਆਂ ਸੀਗੀਆਂ ਕਿ ਜੇ ਇੱਕ ਸਿੰਘ ਸਾਹਿਬਾਨ ਦੇ ਅਸਤੀਫੇ ਤੇ ਦੂਜੇ ਨਾਲ ਖੜਦੇ ਤੇ ਆਪਾਂ ਕਿਉਂ ਨਹੀਂ ਖੜਦੇ ਨਾਲ? ਪਾਰਟੀ ਚਟਾਨ ਵਾਂਗੂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੀ ਹੈ ਤੇ ਅਕਾਲੀ ਦਲ ਨੂੰ ਮਾਰਨ ਦੀ ਕੋਸ਼ਿਸ਼ ਕਰੂਗਾ ਜੇ ਸੁਖਬੀਰ ਸਿੰਘ ਨੂੰ ਅਕਾਲੀ ਦਲ ਤੋਂ ਕੋਈ ਪਾਸੇ ਕਰਨ ਦੀ ਕੋਸ਼ਿਸ਼ ਕਰੂਗਾ। ਮੈਨੂੰ ਜਿਹੜੀ ਚਿੰਤਾ ਦਾ ਇਸ ਵੇਲੇ ਵਿਸ਼ਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਫੈਸਲਾ ਕਰ ਲੈਂਦੇ ਹਟਦੇ ਨਹੀਂ, ਕਿ ਉਹ ਫੈਸਲਾ ਉਹਨਾਂ ਤੋਂ ਅਸੀਂ ਕਿਵੇਂ ਬੇਨਤੀ ਕਰਕੇ, ਕਿਵੇਂ ਕਹਿ ਕੇ ਅਸੀਂ ਰੁਕਵਾ ਸਕਾਂਗੇ, ਚਿੰਤਾ ਦਾ ਵਿਸ਼ਾ ਇਹ। ਪਰ ਮੈਂ ਸਮਝਦਾ ਕਿ ਆਸ ਵੀ ਬੜੀ ਵੱਡੀ ਹੈ ਕਿ ਜਦ ਸੁਖਬੀਰ ਸਿੰਘ ਬਾਦਲ ਆਪਣੇ ਸਿਹਤ ਠੀਕ ਹੋਣ ਤੋਂ ਬਾਅਦ, ਸ੍ਰੀ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸੇਵਾ ਲੱਗਣ ਤੋਂ ਬਾਅਦ ਸੰਗਤ ਵਿੱਚ ਆਉਣਗੇ ਤੇ ਬਹੁਤ ਵੱਡਾ ਹੁੰਗਾਰਾ ਮਿਲੂਗਾ। ਸ਼੍ਰੋਮਣੀ ਅਕਾਲੀ ਦਲ ਮੁੜ ਕੇ ਲੀਹਾਂ ਤੇ
ਸਰ, ਵਿਰੋਧੀ
ਸਾਥੀ ਅਹੁਦੇਦਾਰਾਂ ਦੇ ਅਸਤੀਫੇ ਨੂੰ ਕਿਵੇਂ ਦੇਖਦੇ ਹੋ? ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਨਾ ਹਟਾਇਆ ਜਾਵੇ ਪ੍ਰਧਾਨਗੀ ਅਹੁਦੇ ਤੋਂ, ਕੋਈ ਉਹਨਾਂ ਦੇ ਕੱਦਾਵਰ ਲੀਡਰ ਨਹੀਂ ਹੈ।
ਬਿਲਕੁਲ ਸੱਚ ਕਿਹਾ। ਦੇਖੋ, ਮੈਂ ਤੁਹਾਨੂੰ ਆਪ ਸੱਚ ਦੱਸਦਾ, ਮੈਂ ਆਪ ਹੀ ਆਪਣੇ ਵਾਰੀ ਕਹਿ ਦਿੰਦਾ, ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਮੈਂ ਕਿਸੇ ਦੇ ਨਾਲ ਹੋਰ ਪਾਰਟੀ 'ਚ ਸ਼ਾਇਦ ਉਹ ਸੇਵਾ ਨਾ ਕਰ ਸਕਾਂ ਜਿਹੜੀ ਮੈਂ ਉਹਨਾਂ ਦੇ ਨਾਲ ਕਰ ਸਕਦਾ। ਉਹਨਾਂ ਦੀਆਂ ਭਾਵਨਾਵਾਂ ਨੇ, ਉਹਨਾਂ ਦਾ ਮੈਂ ਸਤਿਕਾਰ ਕਰਦਾ, ਉਹਨਾਂ ਦੀਆਂ ਭਾਵਨਾਵਾਂ ਨੇ, ਮੈਂ ਸਤਿਕਾਰ ਕਰਦਾ ਤੇ।